ਵੇਖੋ, ਗੱਲ ਜਿਹੜਾ ਕੰਮ ਕਰਨ ਡਿਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਡਿਆ। ਜੇ ਤੁਸੀਂ ਗਲਤ ਕਰਦੇ, ਇੱਕ ਵਾਰੀ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ। ਜਦੋਂ ਲਾਇਸੈਂਸ ਹੈ ਨਹੀਂ, ਆਰਸੀ ਹੈ ਨਹੀਂ, ਤੁਹਾਡੇ ਕੋਲ ਚਲਾਉਣ ਦੀ ਅਥਾਰਟੀ ਹੈ ਨਹੀਂ, ਤੇ ਬਿੱਲਾਂ ਤੇ ਤਾਂ ਨਹੀਂ ਚੱਲਣੀਆਂ ਇਹ। ਜਿਨ੍ਹਾਂ ਦੇ ਵੇਖੋ, ਅੱਜ ਤੁਹਾਨੂੰ ਇਹ ਰਿਲੀਫ ਦਿਆਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ, ਇਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ, ਤੇ ਕੁਝ ਲੋਕਾਂ ਨੇ ਇਹ ਆਰਸੀਆਂ ਘਰਾਂ 'ਚ ਰੱਖੀਆਂ ਨੇ, ਇਹਦੇ ਨੰਬਰ ਪਲੇਟਾਂ ਲਾਹ ਕੇ ਘਰ 'ਚ ਰੱਖੀਆਂ ਵੀ ਸੜਕ ਤੇ ਜਾਂਦਿਆਂ ਚਲਾਨ ਹੋ ਜਾਂਦਾ, ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ। ਮੈਨੂੰ ਇੱਥੇ ਮਿੰਨਤਾਂ ਕਰਦਿਆਂ ਸਾਲ ਹੋ ਗਿਆ, ਪਰ ਹੁਣ ਜਦੋਂ ਸਾਡੀ ਪੱਗ ਦਾ ਸਵਾਲ ਹੈ ਤਾਂ ਹੁਣ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ। ਇਹਨਾਂ ਮਾਲਕਾਂ ਜਿਹੜੇ, ਭਾਈ ਸਾਹਿਬ, ਇੱਕ ਆ ਵੀ ਦੱਸਿਓ ਵੀ ਜਿਹੜੇ ਮਾਲਕਾਂ ਨੇ ਕੋਈ ਆ ਪੰਜ ਪੰਜ ਸੱਤ ਸੱਤ ਇਕੱਠੀਆਂ ਪਾਈਆਂ ਤੇ ਬਿਨਾਂ ਹੀ ਲਾਇਸੈਂਸ ਵੇਖਿਆਂ ਤੇ ਬਿਨਾਂ ਨੰਬਰ ਤੋਂ ਉਹਨਾਂ ਨੂੰ ਦੇਈ ਜਾਣ ਡੇ ਨੇ ਈ ਰਿਕਸ਼ਾ, ਉਹਨਾਂ ਨੂੰ ਬਿਲਕੁਲ ਨਹੀਂ ਸਪੇਅਰ ਕੀਤਾ ਜਾਣਾ। ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ ਔਰ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਜੀ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਹੈ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ। ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਨ੍ਹਾਂ ਤੇ ਨੰਬਰ ਨਹੀਂ ਗੇ ਲੱਗੇ।
ਪਬਲਿਕ ਇਸ ਗੱਲ ਤੋਂ ਤੇ ਖੁਸ਼ ਵਾ ਕਿ ਕਾਰਵਾਈ ਹੋ ਰਹੀ ਹੈ।
ਜੀ ਜੀ।
ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜਾਵੇ, ਯੂਨੀਅਨ ਆਪ ਮੰਨਦੀ ਆ ਕਿ ਸ਼ਾਇਦ 90% ਹੀ ਲੋਕ ਇਹੋ ਜਿਹੇ ਆ, ਨਾ ਤੇ ਉਹਨਾਂ ਨੂੰ ਟ੍ਰੈਫਿਕ ਨਿਯਮ ਦਾ ਪਤਾ, ਨਾ ਲਾਇਸੈਂਸ, ਈਵਨ then ਕਿ ਹੈਂਡੀਕੈਪ ਔਰ ਨਸ਼ੇੜੀ ਵੀ ਨੇ।
ਇਸ ਤਰ੍ਹਾਂ ਹੀ ਹੈ ਜੀ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਇਹ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦੇ ਰੋਕਦੇ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ, ਨਹੀਂ ਗੀ ਚੱਲਣੀ।
ਕਿੰਨੇ ਕੁ ਲੋਕ ਨਸ਼ੇੜੀ ਇਹਦੇ ਚ?
ਵੇਖੋ, ਇਹ ਤੇ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਨਸ਼ੇੜੀ ਨੇ, ਪਰ ਇਹ ਧਿਆਨ ਰੱਖੀਦਾ, ਜੇ ਕੋਈ ਨਸ਼ਾ ਨੁਸ਼ਾ ਕੀਤਾ ਜਾਪਦਾ ਤੇ ਉਹਨੂੰ ਘੇਰ ਕੇ ਤੇ ਪਤਾ ਕਰੀਦਾ।
ਕੀ ਲੱਗਦਾ, ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧੇ ਕੋਲ ਤੇ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋਲ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ।
ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ, ਇਹ ਗੱਲ ਤੁਹਾਡੇ ਨਾਲ 6 ਮਹੀਨੇ ਪਹਿਲਾਂ ਵੀ ਇਹ ਕਰਕੇ ਗਏ।
ਇਹ ਫਿਰ ਹੁਣ ਇਹ ਜਾਣਨ ਵੀ ਕਿਉਂ ਝੂਠ ਮਾਰਦੇ ਨੇ, ਅਸੀਂ ਤੇ ਸੱਚ ਤੇ ਖੜੇ ਆ। ਉਦੋਂ ਵੀ ਦੱਸਿਆ ਤੇ ਅੱਜ ਵੀ ਸਾਡੀ ਉਹੀ ਗੱਲ ਹੈ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ।
ਆਮ ਤੌਰ ਤੇ ਈ ਰਿਕਸ਼ਾ ਦਾ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ, ਕਿਉਂ?
ਇਹ ਮੱਤ ਬੁੱਧੀ ਹੈ ਹੀ ਇਹਨਾਂ ਦੀ।
ਵਿੱਚ 40-50% ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲੇ ਉਹ ਧੜ ਨਹੀਂ ਗਾ ਚੱਲਦਾ, ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਵੀ ਸਾਡੇ ਸ਼ਹਿਰ 'ਚ ਆ ਕਿ ਹੋਰ ਕਿਤੇ ਆ। ਉਹ ਡਏ ਆ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਹੁਣ ਇਹਨਾਂ ਨੂੰ ਸਮਝਾ ਦਿੱਤਾ ਗਿਆ?
ਸਮਝਾਇਆ ਤਾਂ ਉਹਨਾਂ ਨੂੰ ਬੜੀ ਵਾਰੀ, ਪਰ ਅਸਰ ਘੱਟ ਕਰਦੇ ਆ ਨਾ ਜੀ।
ਹੁਣ ਕਰਨਗੇ ਕਿ ਨਹੀਂ?
ਵੇਖੋ ਜੀ, ਹੁਣ ਫਿਰ ਕਰਨਾ ਤਾਂ ਪਏਗਾ ਹੀ, ਨਾ ਕਰਨਗੇ ਤੇ ਫਿਰ ਜਾਂਚ ਕਰਾਉਣ ਦੀ ਕਰਾ ਲੈਂਦੇ ਆ।
ਦਵਾਈ?
ਦਵਾਈ ਬਦਲ ਦਿਆਂਗੇ ਥੋੜੀ ਜਿਹੀ, ਹੁਣ ਦਵਾਈ ਤਾਂ ਹੁਣ ਪੁਰਾਣੀ ਹੋ।